ਨੂੰ। ਹੁਣ ਇੱਦਾਂ ਵੀ ਨਹੀਂ ਬੱਚਿਆਂ ਨੂੰ ਰੋਜ਼ ਦਿਹਾੜੀ ਇੱਦਾਂ ਵੀ ਨਹੀਂ ਚੱਲ ਰੋਂਦੇ ਵੀ ਨਹੀਂ ਵੇਖ ਸਕਦੇ ਨਾ, ਉਹਨਾਂ ਨੂੰ ਬੜਾ ਕਰਦੇ, ਜਲੀਲ ਬੜਾ ਕਰਦੇ ਬੱਚਿਆਂ ਨੂੰ। ਅਤੇ ਕੁੜੀਆਂ ਵਿਚਾਰੀਆਂ ਫਿਰ ਆ ਕੇ ਰੋਜ਼ ਸ਼ਿਕਾਇਤ ਲਾਉਂਦੀਆਂ, ਮੈਨੂੰ ਰੋਜ਼ ਸ਼ਿਕਾਇਤ ਲਾਉਂਦੇ ਜਦੋਂ ਕੰਮ ਕੁੰਮ ਦਾ। ਮੁੜ ਕੇ ਮੈਂ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ ਫਿਰ। ਉਹ ਸਮਝਦੇ ਨਹੀਂ। ਚਲੋ ਕੋਈ ਨਹੀਂ, ਫਿਰ ਤੁਸੀਂ ਪਤਾ ਕਰਿਓ ਹੈਂ,
ਚਲੋ ਕੋਈ ਨਾ, ਮੈਂ ਕਰ ਦਿੰਦਾ ਪਤਾ, ਮੈਂ ਤੁਹਾਨੂੰ ਫੋਨ ਕਰੂੰਗਾ, ਠੀਕ ਹੈ ਜੀ।
ਕਰ ਦਿਓ ਫਿਰ ਜਦੋਂ ਦਾ ਟਾਈਮ ਲੱਗੂਗਾ।
ਨਹੀਂ, ਟਾਈਮ ਕਿਉਂ, ਮੈਂ ਹੀ ਮੈਂ ਸਪੈਸ਼ਲ ਜਾ ਕੇ ਆਊਂਗਾ।
ਚਲੋ ਠੀਕ ਹੈ ਫਿਰ, ਜਾ ਚੱਲੀਏ ਫਿਰ ਆਪਾਂ।
ਹਾਂ, ਮੈਂ ਜਾਇਆ ਨਾ, ਕੋਈ ਗੱਲ ਨਹੀਂ।
ਬੈਠੋ ਹੁਣ, ਰੋਟੀ ਪਾਣੀ ਖਾ ਕੇ ਜਾਇਓ।
ਰੋ- ਰੋਟੀ ਪਾਣੀ ਤਾਂ ਖਾ ਲੈਂਦੇ ਤੁਸੀਂ।
ਨਹੀਂ ਨਹੀਂ, ਰੋਟੀ ਪਾਣੀ ਨਹੀਂ ਖਾਣਾ, ਬਸ ਅਸੀਂ ਇਹੋ ਕੰਮ ਹੀ ਆਏ ਹਾਂ ਬਸ। ਪਰੇਸ਼ਾਨੀ ਬੜੀ ਸੀ ਮਨ 'ਤੇ ਤੇ ਤਾਂ ਕਰਕੇ।
ਉਹ ਤੁਸੀਂ ਟੈਨਸ਼ਨ ਨਾ ਲਓ ਫਾਲਤੂ, ਠੀਕ ਹੈ ਨਾ? ਤੇ ਕੋਈ
ਚਲੋ ਠੀਕ ਹੈ ਭਾਜੀ, ਚੰਗਾ ਮਾਸੀ ਜੀ,
ਹਾਂ, ਚੰਗਾ ਬੇਟਾ, ਚੰਗਾ।
ਚੰਗਾ ਭੈਣ।
ਕੋਈ ਨਾ, ਦਿਲ ਨਹੀਂ ਖਰਾਬ ਕਰੀਦਾ ਹੁੰਦਾ।
ਚੰਗਾ ਜੀ, ਠੀਕ, ਚੰਗਾ ਜੀ।
ਹਾਂ, ਸਾਰਾ ਕੁਛ ਲੋਟ ਆ ਜੂ।
ਤੁਸੀਂ ਹਜੀ ਸਲਾਹ ਕਰ ਦੇਤੀ ਆਹ ਹੋਸਟਲ ਭੇਜਣ ਦੀ ਉਹਨਾਂ ਨੂੰ?
ਕਿਹੜੀ? ਤੇ ਉਹ ਕਰ ਵੀ ਕੀ ਸਕਦੇ?
ਭੋਰਾ ਭੋਰਾ ਜਵਾਕੜੀਆਂ ਨੇ ਉਹ।
ਉਹ ਫਿਰ ਜਦ ਤੇਰੀ ਮੰਮੀ ਨਹੀਂ ਹਟਦੀ ਹੈਗੀ ਲੜਨ ਤੋਂ, ਫਿਰ ਕੀ ਕਰੀਏ?
ਚੱਲ ਹੋਰ ਵੀ ਤਰੀਕੇ ਹੈਗੇ ਨੇ ਘਰੇ ਕੁਛ ਸਮਝੌਤਾ ਕਰਨ ਨੂੰ।
ਇੰਨਾ ਤਾਂ ਸਮਝਾ ਕੇ ਦੇਖ ਲਿਆ, ਹੁਣ ਉਹ ਨਹੀਂ ਕੁਝ ਕਰ ਸਕਦੇ। ਕੋਈ ਗੱਲ ਨਹੀਂ, ਉਹਨਾਂ ਦੇ ਬੱਚਿਆਂ ਦੇ ਭਲੇ ਖਾਤਰ ਹੀ ਕਿਹਾ ਮੈਂ।
ਚਲੋ ਇੱਥੇ ਨਿਆਣਿਆਂ ਦਾ ਇੱਥੇ ਵੀ ਔਖਾ ਹੈ ਭਾਈ, ਇੱਥੇ ਵੀ ਨਹੀਂ ਆਪਾਂ ਕੁੜੀਆਂ ਰੱਖ ਸਕਦੇ, ਠੀਕ ਹੈ ਨਾ? ਬਹੁਤ ਕੁਛ।
ਤਾਂ ਮੈਂ ਤਾਂ ਕਿਹਾ ਸੀ ਚੱਲ ਮਹੀਨਾ ਕੁੜੀ ਇੱਥੇ ਆ ਜਾਂਦੀ ਨਾ, ਥੋੜ੍ਹਾ ਘਰ ਦਾ ਮਾਹੌਲ ਠੀਕ ਹੋ ਜਾਂਦਾ, ਮੈਂ ਤਾਂ ਕਿਹਾ ਸੀਗਾ।
ਹਾਂ ਹਾਂ, ਇੱਥੇ ਵੀ ਬਹੁਤ ਔਖਾ ਨਿਆਣਿਆਂ 'ਚ, ਨਿਆਣੇ ਛੱਤੀ ਵਾਰ ਲੜਦੇ ਨੇ, ਫਿਰ ਉਹ ਮੂੰਹ ਵਿੰਗੇ ਹੁੰਦੇ ਨੇ, ਠੀਕ ਹੈ।
ਉਹ ਆਪ ਹੀ ਛੱਡ ਕੇ ਰਾਜੀ ਨੇ, ਉਹਨਾਂ ਉਹਨਾਂ ਨੂੰ ਪਤਾ ਹੀ ਆ, ਉਹ ਆਪ ਹੀ ਛੱਡ ਕੇ ਰਾਜੀ ਨਹੀਂ ਗੇ।
ਹਮ,
ਮਹੀਨਾ ਕੁ ਦੇਖਦੇ ਹਾਂ ਬੱਚਿਆਂ ਨੂੰ ਉੱਥੇ ਭੇਜ ਕੇ ਹੋਸਟਲ, ਬਾਕੀ ਜੋ ਵੀ ਹੋਊਗਾ ਬਾਬਾ ਆਪੇ ਤੇ। ਬਾਕੀ ਆਪਣੀ ਮਾਂ ਨੂੰ ਵੀ ਸਮਝਾ ਬਾਰ ਬਾਰ,
ਕੋਈ ਨਾ, ਸਮਝਾਇਆ ਤਾਂ ਹੈਗਾ, ਹੁਣ ਨਹੀਂ ਸਮਝ ਰਹੇ, ਹੁਣ ਕੀ ਕਰ ਸਕਦੇ ਹਾਂ।
ਹਾਂ ਭਾਈ, ਸਮਝਣਾ ਚਾਹੀਦਾ, ਠੀਕ ਹੈ ਨਾ? ਆ ਹੁਣ
ਕਹਿ ਦੇ ਲਾ ਤੇਰੇ ਕਰਕੇ ਉਹ ਉਹ ਕੁੜੀਆਂ ਨੂੰ ਹੋਸਟਲ ਛੱਡਣ ਲੱਗੇ ਨੇ।
ਹਾਂ, ਸਮਝਣਾ ਚਾਹੀਦਾ, ਐਂ ਤਾਂ ਲੜਾਈ ਨਹੀਂ ਮਿਟਣੀ।
ਮੈਂ ਕਿਹਾ ਨਾ ਨਾ ਹੀ ਛੱਡ- ਨਾ ਨਾ ਮੈਂ ਕਹਿੰਦਾ ਨਾ ਹੀ ਛ- ਛੱਡਣ ਦੀ ਨੌਬਤ ਆਵੇ ਤਾਂ ਵਧੀਆ ਗੱਲ ਆ।
ਹਾਂ, ਲੜਾਈ ਮਿਟਣੀ ਨਹੀਂ।
ਕਿਹਾ ਮਾਤਾ ਬਾਅਦ ਚੋਂ ਪਛਤਾਏਂਗੀ, ਕਿ ਮੁੜ ਕੇ ਕੁੜੀਆਂ ਨੇ ਆਉਣਾ ਨਹੀਂ, ਵੱਡੀਆਂ ਹੋਣ ਤੇ ਹੀ ਆਉਣਗੀਆਂ ਉਹ। ਇੱਕ ਵਾਰ ਸਮਝਾ ਕੇ ਦੇਖ ਲਾ ਜੇ ਸਮਝੇ ਠੀਕ ਆ, ਨਹੀਂ ਤਾਂ ਮੈਂ ਤਾਂ ਕਿਹਾ ਹੀ ਹੋਇਆ ਵਾ ਕਿ ਬਈ ਛੱਡਿਆ ਉਹਨਾਂ ਨੂੰ।
ਫਿਰ ਫਿਰ ਆਪਾਂ ਉਸ
ਮੈਂ ਤਾਂ ਮੈਂ ਤਾਂ ਗੋਲਡੀ ਵੀਰੇ ਨੂੰ ਪਤਾ ਕਰਿਆ ਹੋਊਗਾ, ਉਹਦੀ ਕੁੜੀ ਹੋਸਟਲ ਪੜ੍ਹਦੀ ਹੋਈ ਆ, ਸਾਥ ਤਾਂ ਪਤਾ ਕਿ ਛੱਡਿਆ ਆਵਾਂਗੇ।
ਫਿਰ ਆਪਾਂ ਉਸ ਵੇਲੇ ਨੂੰ ਪਛਤਾਉਂਦੇ ਹਾਂ। ਚੱਲ ਦੇਖ ਲਿਓ ਕਿਵੇਂ ਵੀ, ਜਿਵੇਂ ਵੀ ਠੀਕ ਠੀਕ ਹੋ ਜਾਏ ਤਾਂ ਸਾਰਿਆਂ ਨੂੰ ਵਧੀਆ।
ਚੱਲ ਠੀਕ ਆ, ਮੈਂ ਹੁਣ ਦੁਕਾਨ ਚ ਬਹੁਤ ਟਾਈਮ ਹੋ ਗਿਆ, ਉਹ ਸਮਝਾ ਕੇ ਦੇਖ ਲਈ।
ਠੀਕ।
ਨਾ ਪੈਕ ਕਰ ਹੀ ਦਿੰਨੀ ਬੱਚਿਆਂ ਦੇ। ਹੁਣ ਇਹਨਾਂ ਨੇ ਬੋਲ ਤੇ ਦਿੱਤਾ ਹੀ ਆ ਕਿ ਹੋਸਟਲ ਭੇਜਣਾ ਬੱਚਿਆਂ ਨੂੰ, ਕੀ ਕਰਾਂ?
ਮੰਮਾ, ਕੀ ਕਰ ਰਹੇ ਹੋ? ਕਿਤੇ ਜਾਣਾ ਵਾ?
ਹਾਂ ਪੁੱਤ, ਹੋਸਟਲ ਭੇਜਣਾ ਪੁੱਤ ਤੁਹਾਨੂੰ।
ਕਿੱਥੇ ਜਾਣਾ? ਮੰਮਾ, ਹੋਸਟਲ ਕੀ ਹੁੰਦਾ ਵਾ?
ਹੋਸਟਲ ਬੱਚੇ ਜਿੱਥੇ ਪੜ੍ਹਦੇ ਆ ਪੁੱਤ ਬਾਹਰ, ਉੱਥੇ ਭੇਜਣਾ ਤੁਹਾਨੂੰ।
ਅੱਛਾ, ਇੱਕ ਦਿਨ ਲਈ ਹੈ?
ਨਹੀਂ, ਇੱਕ ਦਿਨ ਲਈ ਨਹੀਂ ਪੁੱਤ ਜਾਣਾ ਹੁਣ ਤੁਸੀਂ, ਪੱਕੇ ਹੀ ਹੁਣ ਤੁਸੀਂ ਉੱਥੇ ਰਹਿਣਾ ਵਾ। ਦਾਦੀ ਤੁਹਾਡੀ ਕਰਕੇ ਲੜਦੀ ਆ ਨਾ ਤੁਹਾਡੇ ਨਾਲ, ਦਾਦੀ ਗੁੱਸਾ ਹੁੰਦੀ, ਨਾਲੇ ਕੰਮ ਕਰਾਉਂਦੀ ਆ, ਇਸ ਕਰਕੇ ਤੁਹਾਨੂੰ ਉੱਥੇ ਭੇਜ ਦੇਣਾ ਪੁੱਤ ਹੁਣ।
ਮੰਮਾ, ਅਸੀਂ ਨਹੀਂ ਉੱਥੇ ਜਾਣਾ।
ਫਿਰ ਕੀ ਕਰਾਂ ਹੁਣ ਮੈਂ ਪੁੱਤ? ਹੁਣ ਤੁਹਾਨੂੰ ਜਾਣਾ ਪੈਣਾ ਵਾ, ਕਿਉਂਕਿ ਦਾਦੀ ਤੁਹਾਡੀ ਹਰ ਵਕਤ ਲੜਦੀ ਰਹਿੰਦੀ ਤੇਰੇ ਨਾਲ ਵੀ, ਮੇਰੇ ਨਾਲ ਵੀ, ਤੇਰੇ ਪਾਪਾ ਨਾਲ ਵੀ, ਇਸ ਕਰਕੇ ਤੁਹਾਨੂੰ ਭੇ
ਮੰਮਾ, ਅਸੀਂ ਦਾਦੀ ਦੀ ਡਾਂਟ ਸਹਿ ਲਾਂਗੇ, ਲੇਕਿਨ ਅਸੀਂ ਤੁਹਾਡੇ ਕੋਲ ਰਹਿਣਾ।
ਨਹੀਂ ਪੁੱਤ, ਹੁਣ ਤੁਹਾਨੂੰ ਜਾਣਾ ਪੈਣਾ ਵਾ। ਦਾਦੀ ਤੁਹਾਡੀ ਹਰ ਵਕਤ ਇੱਦਾਂ ਹੀ ਕਰਦੀ ਰਹਿੰਦੀ ਆ, ਕਿੰਨਾ ਤਾਂ ਉਹ ਤੰਗ ਕਰਦੀ ਆ ਤੁਹਾਨੂੰ। ਤੁਸੀਂ ਜਦੋਂ ਸਕੂਲੋਂ ਆਉਂਦੇ ਤਾਂ ਵੀ ਤੁਹਾਨੂੰ ਤੰਗ ਕਰਦੀ ਆ ਨਾ, ਇਸ ਕਰਕੇ ਤੁਹਾਨੂੰ ਪੁੱਤ ਭੇਜਣਾ ਵਾ।
ਨਹੀਂ ਮੰਮਾ, ਅਸੀਂ ਨਹੀਂ।
ਕੋਈ ਨਹੀਂ ਪੁੱਤ, ਤੁਸੀਂ ਜਾਓ, ਹੈਂ, ਅਸੀਂ ਤੁਹਾਨੂੰ ਮਿਲਣ ਆਇਆ ਕਰਾਂਗੇ, ਮੈਂ ਤੇ ਤੇਰੇ ਪਾਪਾ ਆ ਜਾਇਆ ਕਰਾਂਗੇ ਤੁਹਾਨੂੰ ਦੋਵਾਂ ਨੂੰ ਮਿਲਣ, ਠੀਕ ਹੈ? ਨਹੀਂ ਪੁੱਤ, ਕੋਈ ਗੱਲ ਨਹੀਂ ਹੈ, ਮੈਂ ਆ ਜਾਇਆ ਕਰਾਂਗੀ, ਠੀਕ ਹੈ? ਮਹੀਨੇ ਬਾਅਦ ਤੁਹਾਨੂੰ ਮਿਲਣ ਆਇਆ ਕਰਾਂਗੇ ਮੈਂ ਤੇ ਤੇਰੇ ਪਾਪਾ।
ਮੰਮਾ, ਮੈਨੂੰ ਤਾਂ ਤੁ- ਤੁਹਾਡੇ ਬਿਨਾਂ ਨੀਂਦ ਨਹੀਂ ਆਉਂਦੀ।
ਕੋਈ ਨਹੀਂ ਪੁੱਤ, ਫਿਰ ਕੀ ਹੈ, ਹੈਂ, ਛੋਟੀ ਆ ਤੂੰ ਆ, ਵੱਡੀ ਦੀਦੀ ਨਾਲ ਹੀ ਆ ਤੇਰੇ, ਤੁਸੀਂ ਇੱਕ ਦੂਜੇ ਦਾ ਧਿਆਨ ਰੱਖਿਓ, ਹੈਂ। ਤੁਸੀਂ ਨਾ ਫੋਨ ਕਰ ਦਿਆ ਕਰਿਓ ਸਾਨੂੰ, ਮੈਂ ਤੇ ਤੇਰੇ ਪਾਪਾ ਤੁਹਾਨੂੰ ਮਿਲਣ ਆ ਜਾਇਆ ਕਰਾਂਗੇ, ਠੀਕ ਹੈ? ਤੁਸੀਂ ਚਲੋ ਖੇਡੋ ਜਾ ਕੇ ਤੇ ਮੈਂ ਕੱਪੜੇ ਪੈਕ ਕਰਦਾ ਤੁਹਾਡੇ। ਚਲੋ ਜਾਓ। ਮੈਂ ਹੁਣ ਇਹਨਾਂ ਦੇ ਕੱਪੜੇ ਪੈਕ ਕਰ ਹੀ ਦੇਵਾਂ, ਕੀ ਕਰਾਂ, ਸਮਝ ਜੀ ਨਹੀਂ ਆਉਣ ਦੀ, ਦਿਲ ਤਾਂ ਨਹੀਂ ਕਰਨ ਡਿਆ ਘੱਲਣ ਨੂੰ। ਹੁਣ ਕੀ ਕਰਾਂ, ਮਜਬੂਰੀ ਆ। ਮੰਮੀ ਦੇ ਅੱਗੇ ਕਿਸੇ ਦੀ ਚੱਲਦੀ ਆ? ਮੰਮੀ ਨੇ ਤਾਂ ਬਸ ਆਪਣਾ ਹੀ ਰੱਖਿਆ ਵਾ ਕਿ ਜ਼ੋਰ ਮੇਰਾ ਹੀ ਰਵੇ ਘਰ ਦੇ ਵਿੱਚ। ਚਲੋ ਕੋਈ ਨਹੀਂ, ਹੁਣ ਮੈਂ ਕੀ ਕਰੂੰਗੀ।
ਭੋਲਾ, ਤੂੰ ਕਮਲੀ ਹੋਈ ਹੈ?
ਹਾਂਜੀ ਦੀਦੀ।
ਜਵਾਕਾਂ ਨੂੰ ਭੇਜਣ ਲੱਗੀ ਆ ਤੂੰ?
ਕੀ ਕਰਾਂ ਫਿਰ ਦੀਦੀ, ਹੁਣ ਮੇਰੀ ਤਾਂ ਵਾਹ ਪੇਸ਼ ਨਹੀਂ ਚੱਲਣ ਦੀ, ਮੇਰਾ ਦਿਲ ਥੋੜ੍ਹੀ ਕਰਦਾ ਬੱਚਿਆਂ ਨੂੰ ਘੱਲਣ ਨੂੰ।
ਫਿਰ ਤੂੰ ਕਿਉਂ ਭੇਜਦੀ ਆ? ਤੂੰ ਦੀਦੀ ਦੀ ਮੰਨ ਲਈ ਆ, ਦੀਦੀ ਵੀ ਤਾਂ ਉਹਦੀ ਓ ਕੁੜੀ ਆ। ਜੇ ਕੀ ਪਤਾ ਇਹ ਨਹੀਂ ਮੰਮੀ ਨੇ ਕਿਹਾ ਹੋਵੇ ਉਹਨੂੰ।
ਕੀ ਪਤਾ ਹੁਣ ਇਹ ਤੇ ਇਹੋ ਜਾਂਦੇ, ਪਰ ਭਾਜੀ ਨੇ ਖੁਦ ਕਿਹਾ, ਕਹਿੰਦੇ ਰੋਜ਼ ਲੜਾਈ ਤੋਂ ਨਾ ਜਿਹੜਾ ਤੁਸੀਂ ਇੱਦਾਂ ਹਟਾ ਦਿਓ।
ਨਹੀਂ, ਆਪਾਂ ਨਹੀਂ ਭੇਜਣੀਆਂ ਹੈਗੀਆਂ, ਰਹਿਣ ਦੇ, ਆਪਾਂ ਨਹੀਂ ਭੇਜਣੀਆਂ ਹੈਗੀਆਂ। ਮੇਰਾ ਤਾਂ ਦਿਲ ਨਹੀਂ ਲੱਗਣਾ ਕੁੜੀਆਂ ਬਿਨਾਂ।
ਤੇ ਕੀ ਕਰਾਂ ਫਿਰ ਦੀਦੀ ਹੁਣ ਮੈਂ ਉਹਨਾਂ ਦੀ ਪੈਕਿੰਗ ਵੀ ਕਰਤੀ ਆ, ਉਹਦੇ ਪਾਪਾ ਵੀ ਕਹਿਣ ਡਏ, ਕਹਿੰਦੇ ਪੈਕਿੰਗ ਕਰ ਤੇ ਫਿਰ ਮੈਂ ਇਹਨਾਂ ਨੂੰ ਛੱਡ ਆਵਾਂ।
ਕੋ ਕੋਈ ਨਹੀਂ, ਮੈਂ ਭਾਜੀ ਨੂੰ ਪੁੱਛ ਲੈਣੀ ਆ, ਭਾਜੀ ਨਾਲ ਮੈਂ ਗੱਲ ਕਰਦੀ ਆ।
ਹੁਣ ਦਿਲ ਤਾਂ ਨਹੀਂ ਕਰਦਾ ਘੱਲਣ ਨੂੰ, ਕੀ ਕਰਾਂ ਫਿਰ, ਇਹ ਮੰਮੀ ਇੱਦਾਂ ਕਰਦੀ ਰਹਿੰਦੀ ਆ, ਮੇਰੇ ਬੱਚੇ ਮੇਰੇ ਤੋਂ ਦੂਰ ਕਰੀ ਜਾਣ ਡਈ ਆ।
ਮੰਮੀ ਨੇ ਤਾਂ ਕਰੀ ਜਾਣਾ, ਆਪਣੇ ਬੱਚੇ ਥੋੜੀ ਆਪਣੇ ਤੋਂ ਦੂਰ ਕਰਨੇ ਆ ਤੂੰ।
ਮੈਂ ਤਾਂ ਆਪਣੇ ਬੱਚਿਆਂ ਤੋਂ ਬਗੈਰ ਇੱਕ ਮਿੰਟ ਨਹੀਂ ਰਹਿ ਸਕਦੀ, ਤੇ ਹੁਣ ਮੈਨੂੰ ਕਈ ਸਾਲ ਰਹਿਣੇ ਪੈਣੇ।
ਮੈਂ ਤੈਨੂੰ ਤਾਂ ਹੀ ਕਹਿੰਦੀ ਆ ਵੀ ਕਿਸੇ ਦੀ ਨਾ ਮੰਨ, ਤੂੰ ਆਪਣਾ ਦੇਖ। ਆਪਣੇ ਬੱਚੇ ਕਿਸੇ ਦੇ ਕਹਿਣ ਤੇ ਤੂੰ ਦੂਰ ਭੇਜੀ ਜਾ ਰਹੀ ਆ।
ਤੇ ਕੀ ਕਰਾਂ ਫਿਰ, ਰੋਜ਼ ਕਲੇਸ਼ ਕਰਦੇ ਰਹਿੰਦੇ ਮੰਮੀ, ਰੋਜ਼ ਹੀ ਲੜਦੇ ਰਹਿੰਦੇ ਆ।
ਹੈਂ? ਦੀਦੀ ਨੇ ਤਾਂ ਭੇਜੇ ਨਹੀਂ ਆਪਦੇ ਬੱਚੇ।
ਦੀਦੀ ਦੀ ਸੱਸ ਚੰਗੀ ਆ ਨਾ, ਤਾਂ ਨਹੀਂ ਭੇਜੇ, ਤੇ ਸਾਨੂੰ ਹੁਣ ਕਹਿੰਦੇ ਤਾਂ ਹੁੰਦਾ ਸੀ, ਤਾਂ ਮੂੰਹ ਤੇ ਨਹੀਂ ਕਹਿੰਦੀਆਂ ਕਿ ਸੱਸ ਨਹੀਂ ਚੰਗੀ, ਪਰ ਇਹ ਤੇ ਸਾਨੂੰ ਬੜਾ ਤੰਗ ਕਰਦੀ ਆ, ਸਾਡੇ ਨਾਲ ਨਾਲ ਮੇਰੀਆਂ ਧੀਆਂ ਨੂੰ ਵੀ ਤੰਗ ਕਰਦੀ ਰਹਿੰਦੀ ਆ।
ਫੇਰ ਫੇਰ ਤੰਗ ਕਰਦੀ ਆ ਹੁਣ ਇਹ ਕਰਕੇ ਥੋੜੀ ਆ ਵੀ ਤੂੰ ਇਹਦੇ ਕਰਕੇ ਤੂੰ ਆਪਣੇ ਬੱਚੇ ਦੂਰ ਕਰ ਦੇਣੇ ਆਪਣੇ ਤੋਂ।
ਤੇ ਕੀ ਕਰਾਂ ਫਿਰ ਹੁਣ ਦੀਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੈਂ ਭਾਜੀ ਨਾਲ ਗੱਲ ਕਰਦੀ ਆ।
ਕੋਈ ਨਹੀਂ, ਪੁੱਛ ਲਓ ਤੁਸੀਂ, ਪਰ ਹੁਣ ਇਹਨਾਂ ਨੇ ਕਹਿ ਦਿੱਤਾ ਸੀ, ਕਹਿੰਦੇ ਹੁਣ ਮਾਂ ਨੂੰ ਤੇ ਕਿਤੇ ਕੱਢ ਨਹੀਂ ਸਕਦਾ, ਤੇ ਹੁਣ ਮੈਂ ਧੀਆਂ ਨੂੰ ਤੇ ਉਹ ਹੀ ਫਿਰ ਹੋਣਾ ਵਾ, ਮਾਂ ਚੰਗੀ ਆ ਤੇ ਬੱਚੇ ਥੋੜੀ
ਹਾਂ, ਭਾਜੀ ਨਾਲ ਗੱਲ ਕਰਦੀ ਆ ਮੈਂ। ਤੇ ਵੀ ਹੁਣ ਬੱਚਿਆਂ ਨੂੰ ਕੱਢ ਦੇਣਾ ਮਾਂ ਕਰਕੇ?
ਹੋ ਗਈ ਤਿਆਰੀ ਕੁੜੀਆਂ ਦੀ?
ਚੰਗੇ। ਹਾਂਜੀ, ਹੋ ਗਈ ਆ।
ਭਾਜੀ, ਤੁਸੀਂ ਐ ਕੁੜੀਆਂ ਨੂੰ ਕਿਉਂ ਬਾਹਰ ਕੱ- ਕੱਢ ਰਹੇ ਹੋ ਤੁਸੀਂ?
ਚੱਲ ਕੋਈ ਗੱਲ ਨਹੀਂ।
ਲੈ ਨਹੀਂ, ਚੱਲ ਕੋਈ ਗੱਲ ਨਹੀਂ, ਇਹ ਤੁਸੀਂ ਸਾਡਾ ਤਾਂ ਜੀ ਨਹੀਂ ਲੱਗਣਾ ਕੁੜੀਆਂ ਤੋਂ ਬਿਨਾਂ।
ਇਹਨਾਂ ਦਾ ਤੇ ਇਹੋ ਹੀ ਕੰਮ ਰਹਿੰਦਾ ਹਰ ਵਕਤ, ਆਹ ਲਓ ਫੜੋ, ਛੱਡਿਓ ਜਾਓ, ਮਾਂ ਨੂੰ ਨਾ ਛੱਡ ਕੇ ਆਇਓ, ਇਹਨਾਂ ਨੂੰ ਛੱਡਿਓ ਜਾਓ।
ਫੇਰ ਭਾਜੀ ਨਾ ਛੱਡ ਕੇ ਆਓ ਤੁਸੀਂ, ਮੰਮੀ ਕਰਕੇ ਤੁਸੀਂ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਦੂਰ ਕਰ ਰਹੇ ਹੋ ਆਪਣੇ ਤੋਂ।
ਚੱਲ ਕੋਈ ਗੱਲ ਨਹੀਂ, ਹੁਣ ਬੱਚਿਆਂ ਨੂੰ ਤੇ ਛੱਡ ਕੇ ਪੜ੍ਹਾਈ ਤੇ ਉਹਨਾਂ ਦੀ ਕਰਨੀ ਕਿ ਨਹੀਂ ਕੰਪਲੀਟ?
ਪੜ੍ਹਾਈ ਇੱਥੇ ਵੀ ਤਾਂ ਪੜ੍ਹਾਈ ਹੋ ਰਹੀ ਆ।
ਨਹੀਂ ਹੋ ਰਹੀ ਨਾ ਇੱਥੇ, ਫਿਰ ਉਹ ਮੰਮੀ ਤੁਹਾਨੂੰ ਪਤਾ ਫਿਰ ਕੰਮ।
ਤੇ ਮੰਮੀ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਥੋੜੀ ਆਪਣੇ ਤੋਂ ਦੂਰ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਉਹ ਵਿਚਾਰੀ ਉਹ ਸੁੱਖ ਲੈ ਲੈਣੀ ਆ ਨਾ ਉੱਥੇ।
ਬੱਚ ਆਪ ਤੁਹਾਡੇ ਤੋਂ ਬਿਨਾਂ ਸੁਖੀ ਰਹਿਣਗੀਆਂ ਉਹ?
ਕੀ ਕਰਨਾ ਫਿਰ ਹੁਣ,
ਜਾਂ ਤੁਹਾਡਾ ਦਿਲ ਲੱਗ ਜੂ ਉਹਨਾਂ ਤੋਂ ਬਿਨਾਂ?
ਲੱਗਣਾ ਤਾਂ ਨਹੀਂ ਆ, ਪਰ ਹੁਣ ਮਜਬੂਰੀ ਆ, ਕੀ ਕਰੀਏ।
ਫੇਰ ਮਜਬੂਰੀ ਆ, ਇਹੋ ਜਿਹੀ ਮਜਬੂਰੀ ਨੂੰ ਕੀ ਅੱਗ ਲਾਉਣਾ ਵਾ? ਆਪਣੀ ਮਾਂ ਨਾਲ ਗੱਲ ਕਰੋ ਤੁਸੀਂ।
ਮੈਂ ਇੱਥੇ ਪੜ੍ਹਾਈ ਨਹੀਂ ਨਾ ਹੁੰਦੀ।
ਭਾਜੀ, ਤੁਸੀਂ ਮੰਮੀ ਕਰਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ, ਨਾਲੇ ਤੁਸੀਂ ਇਹਦੀ ਭੋਲਾਂ ਦੀ ਕਰ ਰਹੇ ਹੋ। ਆਪਣੀ ਤਾਂ ਤੁਸੀਂ ਕਰਨੀ ਕਰਨੀ ਆ, ਇੱਕ ਵਾਰੀ ਫੇਰ ਸੋਚ ਲਓ।
ਸੋਚ ਲਿਆ ਵਾ, ਮਨ ਬਣਾ ਲਿਆ।
ਫਿਰ ਜੇ ਇਹ ਬਿਮਾਰ ਹੋ ਗਈ, ਫਿਰ ਇਹਨੂੰ ਸਾਂਭ ਲਓਗੇ?
ਦੀਦੀ, ਇਹਨਾਂ ਨੂੰ ਮੇਰੇ ਹੋਣ ਚਾਹੇ ਨਾ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ, ਤੇ ਨਾ ਮੇਰੀਆਂ ਧੀਆਂ ਨਾਲ, ਇਹਨਾਂ ਨੂੰ ਸਿਰਫ ਇੱਕ ਆਪਣੀ ਮਾਂ ਨਾਲ ਹੀ ਆ ਜ਼ਿਆਦਾ।
ਕੀ ਕਰਾਂ ਮੈਂ ਯਾਰ ਦੱਸ, ਤੁਸੀਂ ਮਾਂ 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 ਕਰਦੇ ਰਹਿੰਦੇ, ਹੁਣ ਮਾਂ ਨੂੰ ਘਰੋਂ ਬਾਹਰ ਕੱਢਦਾ, ਕੀ ਕਰਾਂ?
ਫਿਰ ਮਾਂ ਕਰਕੇ ਦਾਦੀਆਂ ਧੀਆਂ ਨੂੰ ਕੱਢ ਦੋਗੇ ਭਾਜੀ ਤੁਸੀਂ ਬਾਹਰ?
ਤੇ ਹੁਣ ਉਹਨੂੰ ਮੈਂ ਘਰੋਂ ਕੱਢ ਨਹੀਂ ਸਕਦਾ ਮਾਂ ਨੂੰ, ਤੇ ਕੁੜੀਆਂ ਨੂੰ ਥੋੜੀ ਮੈਂ ਬਾਹਰ ਕੱਢਾਂ, ਪੜਾਉਣ ਵਾਸਤੇ ਲੈ ਕੇ ਜਾਣ ਦਿਆਂ ਉਹਨਾਂ ਨੂੰ।
ਤੇ ਕੁੜੀਆਂ ਨੂੰ ਕੱਢ ਦੋਗੇ? ਮੈਂ ਮੈਂ ਕਰਦੀ ਆ ਮੰਮੀ ਨਾਲ ਗੱਲ। ਇਹ ਚੰਗਾ ਕੰਮ ਫੜਿਆ ਹੋਇਆ ਮੰਮੀ ਨੇ, ਕੱਲ ਨੂੰ ਮੈਨੂੰ ਕੱਢ ਦੂਗੀ, ਮੇਰੇ ਜਵਾਕ ਨੂੰ ਕੱਢ ਦੂਗੀ ਕੱਲ ਨੂੰ।
ਤੇ ਉਹਨਾਂ ਨੂੰ ਤੇ ਹੋਸਟਲ 'ਚ ਖੜਨ ਲੱਗਾ, ਉੱਥੇ ਪੜ੍ਹਨਾ ਹੀ ਉਹਨਾਂ ਨੇ, ਕੀ ਕਰਨਾ, ਪੜ੍ਹਨਗੀਆਂ ਹੀ।
ਭਾਜੀ, ਕਿਸੇ ਮਾਂ ਤੋਂ ਨਾ ਅ- ਬੱਚਾ ਨਹੀਂ ਦੂਰ ਕਰੀਦਾ ਹੁੰਦਾ।
ਹੁਣ ਮੈਂ ਕੋਈ ਸੁੱਖ ਨਾਲ
ਮੈਂ ਕਰਦੀ ਆ, ਕੱਲ ਨੂੰ ਮੇਰੇ ਜਵਾਕ ਨੂੰ ਬਾਹਰ ਕੱਢ ਦੂ ਮੰਮੀ।
ਤੇ ਮੈਂ ਸੁੱਖ ਨਾਲ ਥੋੜੀ ਖੜਨ ਦਿਆਂ ਉਹਨਾਂ ਨੂੰ ਵੀ ਮੈਂ ਉਹਨਾਂ ਨੂੰ ਸੁੱਖ ਨਾਲ ਖੜਨ ਦਿਆਂ।
ਫਿਰ ਮੈਂ ਤੁਹਾਨੂੰ ਉਹੀ ਤੁਹਾਨੂੰ ਉਹੀ ਸਮਝਾਉਣੀ ਆ, ਜਿਹੜਾ ਤੁਸੀਂ ਇਹਦੇ ਨਾਲ ਬੋਲਦੇ ਨਾ, ਉਹੀ ਮੰਮੀ ਨਾਲ ਸਾਹਮਣਾ ਕਰੋ।
ਅਸੀਂ ਵੀ ਤੇ ਦਿਲ ਤੇ ਪੱਥਰ ਰੱਖ ਕੇ ਬੱਚਿਆਂ ਨੂੰ ਛੱਡਣ ਚੱਲੇ ਆ। ਹੁਣ ਤੁਹਾਨੂੰ ਪਤਾ ਅਸੀਂ ਦੋਵਾਂ ਜੀਆਂ ਨੇ ਅੱਧੀ ਜ਼ਿੰਦਗੀ ਕਿੱਦਾਂ ਬੱਚਿਆਂ ਤੋਂ ਬਗੈਰ ਕੱਢਣੀ ਹੈ। ਹੈਂ, ਇਹ ਸਾਨੂੰ ਪਤਾ, ਅਸੀਂ ਜਾਂਦੇ ਸਾਡਾ ਦਿਲ ਜਾਣਦਾ।
ਮੈਥੋਂ ਤਾਂ ਨਹੀਂ ਭਾਜੀ ਬੱਚੇ ਦੇਖੇ ਜਾਂਦੇ ਜਾਂਦੇ, ਠੀਕ ਆ? ਮੈਂ ਤਾਂ ਮੰਮੀ ਨਾਲ ਗੱਲ ਕਰੂੰਗੀ, ਮੰਮੀ ਨਾਲ ਮੈਂ ਕਰਦੀ ਆ ਗੱਲ। ਕੱਲ ਨੂੰ ਅੱਜ ਇਹਨਾਂ ਬੱਚਿਆਂ ਨੂੰ ਭੇਜ ਦਿਆ, ਕੱਲ ਨੂੰ ਮੇਰੇ ਜਵਾਕ ਮੇਰੇ ਜਵਾਕ ਨੂੰ ਕੱਢ ਦੂ ਬਾਹਰ। ਇਹ ਚੰਗੀਆਂ ਗੱਲਾਂ ਥੋੜੀ ਆ ਮੰਮੀ ਦੀਆਂ। ਮੈਂ ਕਰਦੀ ਆ, ਕੋਈ ਨਹੀਂ, ਮੰਮੀ ਨਾਲ ਗੱਲ।
ਚਲੋ ਕਰ ਲਓ ਫਿਰ ਤੁਸੀਂ, ਪੁੱਛ ਲਓ, ਪੁੱਛ ਲਓ ਤੁਸੀਂ।
ਹਾਂ, ਮੈਂ ਕਰਦੀ ਆ।
ਦਾਦੀ, ਪਾਪਾ ਨੂੰ ਕਹਿ ਦਿਓ ਸਾਨੂੰ ਹੋਸਟਲ ਨਾ ਭੇਜਣ।
ਕਿਉਂ, ਮੈਂ ਕਿਉਂ ਕਵਾਂ? ਜਾਂਦੀਆਂ ਤੇ ਜਾਓ ਇੱਥੋਂ, ਹਾਂ ਨਿਕਲੋ।
ਹੱਥ ਕਿਉਂ ਬੰਨ੍ਹਦੇ ਮੰਮੀ ਇਹਨਾਂ ਮੂਹਰੇ?
ਤੇ ਹੋਰ ਮੈਂ ਕੀ ਕਰਾਂ?
ਤੁਹਾਡੇ ਕਰਕੇ ਬੱਚੇ ਜਾ ਰਹੇ ਆ।
ਮੇਰੇ ਕਰਕੇ ਕੀ ਜਾ ਰਹੇ ਆ? ਮੈਂ ਕਿਹੜਾ ਇਹਨਾਂ ਨੂੰ ਉੱਠ ਉੱਠ ਕੇ ਘਰੋਂ ਬਾਹਰ ਕੱਢਦੀ ਪਈ ਆ?
ਤੁਸੀਂ ਇਹੀ ਕਰਦੇ ਹੋ, ਕਿਤੇ ਕੁੱਟਦੇ ਹੋ ਉਹਨੂੰ, ਕਿਤੇ ਮਾਰਦੇ ਹੋ।
ਮੈਂ ਕੁਛ ਨਹੀਂ ਕਰਦੀ ਹੈਗੀ, ਜਾਣ ਇਹ।
ਜੇ ਮੰਮੀ ਨਾ ਜਾਣ ਦੋ ਬੱਚਿਆਂ ਨੂੰ, ਨਾ ਜਾਣ ਦੋ।
ਕੋਈ ਗੱਲ ਨਹੀਂ ਭੈਣ, ਮੈਂ ਛੱਡ ਆਉਣਾ ਜਾ ਕੇ ਉਹਨਾਂ ਨੂੰ। ਚੁੱਪ ਕਰ ਯਾਰ, ਮੈਂ ਨਹੀਂ ਲਿਆ ਭੋਲਾ ਬੈਗ ਲਿਆ।
ਭਾਜੀ, ਮੈਂ ਨਹੀਂ ਜਾਣ ਦਿੰਦੀ ਇਹਨਾਂ ਨੂੰ। ਨਹੀਂ ਨਹੀਂ, ਮੈਂ ਨਹੀਂ ਜਾਣ ਦਿੰਦੀ।
ਚਲੋ ਚੱਲੀਏ, ਚਲੋ ਮੇਰਾ ਪੁੱਤ ਚਲੋ।
ਵੀ ਰੋਕ ਲਓ, ਰੋਕ ਲਓ, ਹਜੇ ਵੀ ਟਾਈਮ ਆ।
ਮੈਂ ਥੋੜਾ ਭੇਜਿਆ, ਉਹ ਆਪਣੀ ਮਰਜ਼ੀ ਨਾਲ ਉਹਨਾਂ ਨੇ ਆਪਣੇ ਬੱਚੇ ਛੱਡ ਕੇ ਆਏ ਆ, ਮੈਂ ਨਹੀਂ ਉਹਨਾਂ ਨੂੰ ਕਿਹਾ।
ਮੰਮੀ, ਤੁਹਾਨੂੰ ਨਾ ਸਜ਼ਾ ਇੰਨੀ ਰੱਬ ਨੇ ਵੱਡੀ ਦੇਣੀ ਆ ਨਾ ਇਹ ਗਲਤੀ ਦੀ, ਮ- ਇੱਕ ਮਾਂ ਤੋਂ ਤੁਸੀਂ ਉਹਦੇ ਬੱਚੇ ਦੂਰ ਕਰਤੇ।
ਮੈਂ ਨਹੀਂ ਦੂਰ ਕੀਤੇ, ਉਹਨਾਂ ਨੇ ਆਪਣੀ ਲੋੜ ਨੂੰ ਕੀਤੇ ਆ। ਤੇ ਤੂੰ ਮੈਨੂੰ ਜ਼ਿਆਦੀਆਂ ਮੱਤਾਂ ਨਾ ਦੇ, ਠੀਕ ਹੈ ਨਾ? ਉਹਨਾਂ ਨੇ ਆਪਣੀ ਕਰਕੇ ਕੀਤੇ ਆ, ਮੈਂ ਨਹੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਬੱਚੇ ਘਰੋਂ ਕੱਢੋ।
ਤੇ ਘਰੋਂ ਤਾਂ ਤੁਸੀਂ ਇਹ ਕੱਢਣ ਲਈ ਮਜਬੂਰ ਕੀਤੇ ਆ ਨਾ, ਜਦੋਂ ਉਹਨਾਂ ਦੀਆਂ ਕੁੜੀਆਂ ਨੂੰ ਤੁਸੀਂ ਚੰਗਾ ਹੀ ਨਹੀਂ ਸਮਝਦੇ। ਚੱਲ ਅਨਮੋਲ, ਮੇਰੇ ਬੱਚੇ ਨੂੰ ਵੀ ਨਹੀਂ ਬੁਲਾਉਣ ਦੀ ਲੋੜ ਹੈਗੀ ਅੱਜ ਤੋਂ ਬਾਅਦ। ਚੱਲ, ਮੇਰੇ ਬੱਚੇ ਮੇਰੇ ਬੱਚੇ ਦੇ ਵੀ ਨਹੀਂ ਨੇੜੇ ਲੱਗਣਾ।
ਏਦਾਂ ਕਿੱਦਾਂ ਤੂੰ ਮੁੰਡੇ ਨੂੰ ਲੈ ਜਾਏਂਗੀ? ਕੋਈ ਨਹੀਂ, ਮੈਂ ਅੱਜ ਕਰਦੀ ਆਪਣੇ ਮੁੰਡੇ ਨੂੰ ਫੋਨ।
ਹਾਂ, ਖਬਰਦਾਰ ਜੇ ਮੇਰੇ ਮੁੰਡੇ ਨੂੰ ਬੁਲਾਇਆ।
ਜੇ ਤੂੰ ਵੀ ਨਹੀਂ ਇੱਥੇ ਰਵੇਂਗੀ, ਤੂੰ ਇਹਨੂੰ ਪਿੱਛੋਂ ਨਹੀਂ ਲੈ ਕੇ ਆਈ, ਮੇਰਾ ਪੋਤਾ ਵਾ ਇਹ।
ਕੋਈ ਨਹੀਂ, ਦੇਖਦੇ ਆ। ਹਾਂ, ਕੋਈ ਗੱਲ ਨਹੀਂ। ਕੁੜੀਆਂ ਨੂੰ ਤੁਸੀਂ ਘਰੋਂ ਬਾਹਰ ਕੱਢ ਤੇ ਮੇਰੇ ਮੁੰਡੇ ਨੂੰ, ਜੇ ਇਹ ਕੁੜੀ ਹੁੰਦੀ ਤੁਸੀਂ ਇਹਨੂੰ ਵੀ ਬਾਹਰ ਕੱਢ ਦਿੰਦੇ।
ਜ਼ਿਆਦਾ ਵਧੀ ਫਿਰਦੀ ਆ। ਕੋਈ ਨਹੀਂ, ਐਵੇਂ ਇਹ ਕੁੜੀ ਹੁੰਦੀ? ਮੈਂ ਤਾਂ ਕਿੰਨੇ ਗੋਡੇ ਸੁੱਖਾਂ ਸੋਖੀਆਂ ਗੁਰਦੁਆਰਿਆਂ 'ਚ ਜਾ ਜਾ ਕੇ, ਕਿੱਦਾਂ ਕੁੜੀ ਹੁੰਦੀ?
ਹਾਂ, ਆਪਦੀ ਕੁੜੀ ਨੂੰ ਤਾਂ ਬਾਹਰ ਨਹੀਂ ਕੱਢਿਆ ਤੁਸੀਂ। ਚੱਲ
ਕਿੱਡੀ ਜ਼ਬਾਨ ਛੱਡੀ ਹੋਈ ਆ ਇਹਦੀ। ਕੋਈ ਨਹੀਂ, ਅੱਜ ਕਰਦੀ ਆ ਮੈਂ ਆਪਣੇ ਮੁੰਡੇ ਨੂੰ ਫੋਨ। ਕਿੱਡੀ ਜ਼ਬਾਨ ਵਧਾਈ ਹੋਈ ਆ ਇਹਨੇ।
ਭੋਲਾ, ਲਸਣ ਹੋ ਗਿਆ? ਮੈਂ ਸਬਜ਼ੀ ਨੂੰ ਤੜਕਾ ਲਾ ਦਾਂ। ਭੋਲਾ, ਭੋਲਾ, ਇਹ ਭੋਲਾ, ਕੀ ਹੋਇਆ?
ਕੁਛ ਨਹੀਂ ਦੀਦੀ।
ਐ ਕਿਉਂ ਬੈਠੀ ਉਦਾਸ? ਆ ਲਸਣ ਵੀ ਨਹੀਂ ਛਿੱਲਿਆ ਤੂੰ।
ਕੋਈ ਨਹੀਂ ਦੀਦੀ, ਕੰਮ ਕਰਨ ਨੂੰ ਦਿਲ ਨਹੀਂ ਕਰਨ ਡਿਆ।
ਤੇ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ, ਤੁਹਾਨੂੰ ਮੈਂ ਕਿਹਾ ਨਹੀਂ ਵੀ ਰਹਿਣ ਦਿਓ ਤੁਸੀਂ ਬੱਚਿਆਂ ਨੂੰ ਛੱਡਣ ਨੂੰ।
ਕੀ ਕਰਾਂ ਫਿਰ ਦੀਦੀ, ਹੁਣ ਦਿਲ ਤੇ ਲੱਗਦਾ ਨਹੀਂ ਹੈ, ਪਰ ਮੰਮੀ ਦੀਆਂ ਗੱਲਾਂ ਤੋਂ ਫਿਰ ਬਾਹਰ ਘੱਲਣਾ ਹੀ ਪਿਆ ਬੱਚਿਆਂ ਨੂੰ।
ਨਹੀਂ, ਹੁਣ ਮੰਮੀ ਮੰਮੀ ਕਰਕੇ ਭੇਜਤੇ ਤੇ ਹੁਣ ਤੁਸੀਂ ਤੁਹਾਨੂੰ ਮੰਮੀ ਕੀ ਬਹੁਤ ਸ਼ਾਬਾਸ਼ ਦਿੰਦੀ ਆ? ਮੰਮੀ ਨੇ ਆਪਦੇ ਬੱਚੇ ਤਾਂ ਭੇਜੇ ਨਹੀਂ ਕਿਤੇ,
ਇੱਦਾਂ ਹੀ ਆ ਨਾ ਹੁਣ ਫਿਰ ਕੀ ਕਰਾਂ ਮੈਂ।
ਹੈ?
ਮੇਰਾ ਤੇ ਮੇਰਾ ਤੇ ਮਨ ਨਹੀਂ ਲੱਗਣ ਡਿਆ, ਕਿਸੇ ਕੰਮ 'ਚ ਵੀ ਨਹੀਂ ਦਿਲ ਕਰਨ ਡਿਆ।
ਆਪਣੀ ਕੁੜੀ ਤਾਂ ਭੇਜੀ ਨਹੀਂ ਮੰਮੀ ਨੇ। ਤੁਸੀਂ ਮੰਮੀ ਮੰਮੀ ਪਿੱਛੇ ਲੱਗ ਕੇ ਤੁਸੀਂ ਬਾਹਰ ਭੇਜਤੇ ਆਪਦੇ ਬੱਚੇ। ਕਿਸੇ ਦੇ ਪਿੱਛੇ ਲੱਗ ਕੇ ਤੁਸੀਂ ਬੱਚੇ ਆਪਦੇ ਭੇਜ ਦੋਗੇ? ਕਿਤੇ ਵੀ ਭੇਜ ਦੋਗੇ? ਵਿੱਚ ਭਾਜੀ ਦਾ ਵੀ ਕਸੂਰ ਆ, ਮਿੰਟੋ ਮਿੰਟੀ ਫੜੀਆਂ ਕੁੜੀਆਂ, ਚੱਲ ਚਲੋ ਬਾਹਰ ਬਾਹਰ ਬਾਹਰ। ਇਹ ਥੋੜੀ ਆ ਤੁਸੀਂ ਆਪਦੇ ਬੱਚੇ ਕਿਸੇ ਪਿੱਛੇ ਲੱਗ ਕੇ ਬਾਹਰ ਕੱਢ ਦੋਗੇ।
ਦੀਦੀ, ਇਹਨਾਂ ਦਾ ਵੀ ਕਾਹਦਾ ਕਸੂਰ ਆ? ਇਹ ਵੀ ਉੱਦਣ ਦੇ ਜਿੱਦਣ ਦੇ ਬੱਚਿਆਂ ਨੂੰ ਛੱਡ ਕੇ ਆਏ ਆ ਤੇ ਉੱਦਣ ਦਾ ਨਾ ਰੋਟੀ ਚੱਜ ਨਾਲ ਖਾਂਦੇ ਆ, ਨਾ ਪਾਣੀ ਪੀਂਦੇ ਆ। ਜੇ ਮੈਂ ਕੋਈ ਕੰਮ ਕਹਿੰਦੀ ਆ ਤੇ ਉਹਨਾਂ ਨੂੰ ਚੇਤਾ ਹੀ ਨਹੀਂ ਰਹਿੰਦਾ, ਚੇਤਾ ਭੁੱਲ ਜਾਂਦਾ, ਚੁੱਪ ਕਰਕੇ ਬੈਠੇ ਰਹਿੰਦੇ ਆ।
ਭੋਲਾ, ਮੈਂ ਤੈਨੂੰ ਉਹੀ ਤਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਵੀ ਮੰਮੀ ਦਾ ਕੀ ਗਿਆ, ਬੱਚੇ ਤੁਹਾਡੇ ਤੋਂ ਤੁਹਾਡੇ ਦੂਰ ਗਏ, ਠੀਕ ਆ।
ਮੈਂ ਤਾਂ ਜ਼ਿਆਦਾ ਜ਼ੋਰ ਵੀ ਨਹੀਂ ਪਾਉਂਦੀ, ਜੇ ਮੈਂ ਉਹਨਾਂ ਦੇ ਸਾਹਮਣੇ ਜਾਂਦੀ ਹਾਂ ਤੇ ਉਹ ਫਿਰ ਮੇਰਾ ਦੁੱਖ ਵੇਖਦੇ ਆ ਤੇ ਤਾਂ ਵੀ ਚੁੱਪ ਹੋ ਜਾਂਦੇ, ਟੈਨਸ਼ਨ 'ਚ ਰਹਿੰਦੇ ਆ, ਕਦੀ ਬਾਹਰ ਕਦੀ ਅੰਦਰ।
ਹਾਂ,
ਮੈਂ ਇਸੇ ਕਰਕੇ ਉਹਨਾਂ ਦੇ ਸਾਹਮਣੇ ਚੁੱਪ ਚੁੱਪ ਹੀ ਰਹਿੰਦੀ ਹਾਂ, ਬੋਲਦੀ ਨਹੀਂ ਹਾਂ। ਕਦੀ ਮੈਂ ਉੱਥੇ ਬਹਿ ਜਾਂਦੀ ਹਾਂ, ਕਦੀ ਉੱਥੇ ਬਹਿ ਕੇ ਰੋ ਲੈਂਦੀ, ਕਦੀ ਉੱਥੇ ਬਹਿ ਕੇ ਰੋ ਲੈਂਦੀ ਹਾਂ। ਕਿਹਨੂੰ ਦੁੱਖ ਦੱਸਾਂ?
ਸਾਡਾ ਤਾਂ ਆਪ ਨਹੀਂ ਦਿਲ ਲੱਗਦਾ, ਮੇਰਾ ਤਾਂ ਆਪ ਨਹੀਂ ਦਿਲ ਲੱਗਦਾ। ਅਨਮੋਲ ਵੀ ਬਿਮਾਰ ਪਿਆ ਉਸ ਦਿਨ ਦਾ।
ਹਾਂ,
ਮੈਂ ਤੁਸੀਂ ਜਾ ਆਇਓ, ਮਿਲ ਆਇਓ, ਕੋਈ ਗੱਲ ਨਹੀਂ, ਤੇ ਫਿਰ ਮੈਂ ਤੇ ਅਨਮੋਲ ਜਾ ਆਵਾਂਗੇ।
ਮੈਂ ਤਾਂ ਇਹਨਾਂ ਨੂੰ ਕਹਿ ਆ, ਮੈਂ ਕਿਹਾ ਚੱਲ ਬੱਚਿਆਂ ਨੂੰ ਜਾ ਕੇ ਮਿਲ ਆਈਏ, ਕਿ ਦੋ ਤਿੰਨ ਦਿਨ ਤੇ ਹੋ ਗਏ ਆ ਬੱਚਿਆਂ ਕੋਲ ਗਏ ਨਹੀਂ ਆ, ਮਿਲਿਆ ਨਹੀਂ ਆ।
ਹਾਂ ਹਾਂ, ਨਾਲੇ ਕੋਈ ਖਾਣ ਪੀਣ ਨੂੰ ਚੀਜ਼ ਦੇ ਆਇਓ, ਸਮਾਨ ਦੇ ਆਇਓ, ਤੇ ਨਾਲੇ ਚੱਲ ਮਿਲ ਆਇਓ, ਤੇ ਫਿਰ ਮੈਂ ਤੇ ਅਨਮੋਲ ਜਾ ਆਵਾਂਗੇ।
ਹਾਂ ਹਾਂ, ਕੋਈ ਨਹੀਂ ਆ, ਮੈਂ ਹੁਣ ਇਹਨਾਂ ਨਾਲ ਕਰਦੀ ਹਾਂ ਗੱਲ ਤੇ ਇਹਨਾਂ ਨੂੰ ਮੈਂ ਕਹਿੰਦੀ ਹਾਂ ਕਿ ਚੱਲ ਅੱਜ ਆਪਾਂ ਜਾ ਕੇ ਤੇ ਕੁੜੀਆਂ ਨੂੰ ਮਿਲ ਹੀ ਆਈਏ, ਬੜਾ ਦਿਲ ਕਰਨ ਡਿਆ।
ਹੂੰ ਹੂੰ। ਨਹੀਂ, ਮੈਂ ਮੰਮੀ ਨੂੰ ਅਨਮੋਲ ਨੂੰ ਵੀ ਕਹਿਤਾ ਸੀ ਵੀ ਦਾਦੀ ਬੁਲਾਵੇ, ਤੂੰ ਬਿਲਕੁਲ ਨਹੀਂ ਦਾਦੀ ਕੋਲ ਜਾਣਾ। ਮੈਂ ਮੰਮੀ ਕੋਲ ਜਾਣ ਨਹੀਂ ਦਿੰਦੀ ਅਨਮੋਲ ਨੂੰ ਬਿਲਕੁਲ ਨਹੀਂ, ਹੁਣ ਤੂੰ ਇਕੱਲੀ ਰਹਿ।
ਆਹੋ, ਨਾਲੇ ਪਤਾ ਲੱਗ ਜੂਗਾ ਨਾ।
ਹਾਂ ਹਾਂ, ਪਤਾ ਲੱਗੂਗਾ ਤੈਨੂੰ।
ਚਲੋ ਕੋਈ ਨਹੀਂ, ਪੁੱਛਦੇ ਹਾਂ, ਕਰਦੇ ਹਾਂ ਫਿਰ ਗੱਲ ਕੀ।
ਹਾਂ ਹਾਂ ਹਾਂ, ਤੁਸੀਂ ਮਿਲ ਆਓ, ਕੋਈ ਗੱਲ ਨਹੀਂ, ਜਾ ਆਓ, ਤੇ ਕੋਈ ਖਾਣ ਪੀਣ ਨੂੰ ਜਵਾਕਾਂ ਨੂੰ ਸਮਾਨ ਦੇ ਆਇਓ, ਤੇ ਫਿਰ ਮੈਂ ਤੇ ਅਨਮੋਲ ਜਾ ਆਵਾਂਗੇ।
ਹਾਂ।
ਅਗਲੇ ਐਤਵਾਰ ਮੈਂ ਤੇ ਅਨਮੋਲ ਜਾ ਆਵਾਂਗੇ ਸ਼ਨੀਵਾਰ ਨੂੰ।
ਹਾਂਜੀ।
ਤੇ ਚੱਲ ਮੈਂ ਮਿਲਾ ਮਿਲਾ ਲਿਆਉਂਗੀ, ਨਾਲੇ ਉਹਨੂੰ ਮਿਲਾ ਲਿਆਊਂ, ਨਾਲੇ ਮੈਂ ਆਪ ਮਿਲ ਆਉਂਗੀ ਉਹਨਾਂ ਨੂੰ।
ਹਾਂਜੀ।
ਨਾਲ ਚੱਲ ਫਿਰ ਮੈਂ ਸਮਾਨ ਕੋਈ ਦੇ ਆਉਂਗੀ ਖਾਣ ਪੀਣ ਦਾ। ਤੇ ਅੱਜ ਜਾਣਾ ਅੱਜ ਚੱਲ ਜਾਓ, ਕੱਲ੍ਹ ਨੂੰ ਜਾਣਾ ਕੱਲ੍ਹ ਨੂੰ ਚੱਲ ਜਾਓ।
ਹਾਂ, ਡਈ ਫੋਨ ਕਰਨ ਮੈਡਮ ਉਹਦੀ, ਕਹਿਣ ਡਈ ਕਿ ਉਹ ਕਹਿਣ ਡੇ ਆ, ਤੁਹਾਡੀਆਂ ਗੁੜੀਆਂ ਕਹਿਣ ਡੀਆਂ ਕਿ ਆ ਕੇ ਮੰਮੀ ਉਹਨਾਂ ਨੂੰ ਕਹੋ ਸਾਨੂੰ ਮਿਲ ਕੇ ਜਾਓ।
ਬਾਅਦ ਦਿਲ ਨਹੀਂ ਨਾ ਲੱਗਦਾ ਹੋਣਾ ਉਹਨਾਂ ਦਾ।
ਹਾਂ, ਅਜੇ ਛੋਟੀ ਦਾ ਤੇ ਲੱਗ ਨਹੀਂ ਰਿਹਾ ਬਿਲਕੁਲ ਵੀ।
ਹਾਂ, ਹੌਲੀ ਹੌਲੀ ਲੱਗੂਗਾ, ਹਜੇ ਨਹੀਂ ਨਾ ਲੱਗਣਾ।
ਹੂੰ। ਤਾਂ ਕਰਕੇ ਫਿਰ ਮੈਂ
ਪਰ ਮੰਮੀ ਨੇ ਬਹੁਤ ਵੱਡੀ ਗਲਤੀ ਕੀਤੀ ਆ।
ਮੈਂ ਛੋਟੀ ਮੈਂ ਇਹਨਾਂ ਨੂੰ ਕਹਿੰਦੀ ਹਾਂ, ਮੈਂ ਕਿਹਾ ਛੋਟੀ ਡਈ ਰੋਣ ਤੇ ਚੱਲੀਏ, ਤੇ ਇਹ ਪਹਿਲਾਂ ਕਹਿਣ ਡੇ ਸੀ ਕਿ ਨਹੀਂ ਜਾਣਾ, ਮੇਰਾ ਦਿਲ ਨਹੀਂ ਕਰਦਾ, ਮੈਂ ਉਹਨਾਂ ਦੇ ਸਾਹਮਣੇ ਕਿੱਦਾਂ ਜਾਣਾ ਵਾ।
ਹਾਂ। ਹੂੰ ਹੂੰ
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਵੇਖ ਲੈਂਦੇ ਹਾਂ ਹਿਸਾਬ ਕਿਤਾਬ, ਹੁਣ ਜਾਣਾ ਤੇ ਪੈਣਾ ਹੀ ਆ।
ਹੂੰ।
ਮੈਂ ਕਿਹਾ ਜੇ ਦਿਲ ਤੇ ਏਡਾ ਵੱਡਾ ਪੱਥਰ ਰੱਖਿਆ ਤੇ ਉਹ ਤੇ ਹੁਣ ਮੈਂ ਕੰਮ ਕਰਨਾ ਹੀ ਪੈਣਾ।
ਜਾਣਾ ਤਾਂ ਪੈਣਾ ਹੀ ਆ। ਪਰ ਪਤਾ ਕੀ ਗੱਲ ਆ, ਆਪਾਂ ਕਿਸੇ ਪਿੱਛੇ ਲੱਗ ਕੇ ਆਪਣੇ ਬੱਚੇ ਥੋੜ੍ਹੀ ਆਪਣੇ ਤੋਂ ਦੂਰ ਕਰਨੇ। ਮੈਂ ਤਾਂ ਤੁਹਾਨੂੰ ਇਹੀ ਸਮਝਾਉਂਦੀ ਸੀ ਵੀ ਤੁਸੀਂ ਮੰਮੀ ਮਗਰ ਲੱਗ ਕੇ ਕਿਉਂ ਤੁਸੀਂ ਆਪਣੇ ਤੋਂ ਆਪਣੇ ਬੱਚੇ, ਤੁਹਾਨੂੰ ਦੇਖਣ ਨੂੰ ਉਹੀ ਸੀਗੇ, ਤੁਹਾਨੂੰ ਤੁਸੀਂ ਉਹੀ ਦੂਰ ਕਰਤੇ ਮੰਮੀ ਤੋਂ ਕਹਿਣ ਤੇ।
ਤਾਂ ਹੀ ਨਾ ਦਿਲ ਤਾਂ ਨਹੀਂ ਕਰਦਾ ਦੂਰ ਕਰਨ ਨੂੰ।
ਫੇਰ ਜੇ ਇਹੀ ਗੱਲ ਆਪਾਂ ਮੰਮੀ ਤੇ ਲਾਗੂ ਹੁੰਦੀ, ਜੇ ਮੰਮੀ ਨੂੰ ਆਪਾਂ ਇਹੀ ਗੱਲ ਕਹੀਏ ਵੀ ਤੂੰ ਆਪਣੀ ਕੁੜੀ ਅਮ, ਤੋਂ ਦੂਰ ਕਰ ਹੋ ਜਾਏਂਗੀ, ਫੇਰ ਹੈ ਉਹਦੇ ਉਹਦੇ ਤੋਂ ਸਾਹਾਂ 'ਚ ਸਾਹ ਲੈਂਦੀ ਆ।
ਕਦੇ ਵੀ ਨਹੀਂ ਉਹਨਾਂ ਹੋਣਾ। ਉਹਨਾਂ ਨੂੰ ਤਾਂ ਹਮੇਸ਼ਾ ਹੀ ਉਹਨਾਂ ਕਹਿਣਾ ਮੇਰੇ ਨਾਲ ਨਾਲ ਬਸ।
ਫੇਰ ਹੈ ਇਹ ਤੈਨੂੰ ਪੋਤੀਆਂ ਮਾੜੀਆਂ ਲੱਗਦੀਆਂ ਮੈਂ।
ਚਲੋ ਕੋਈ ਨਹੀਂ ਆ, ਵੇਖ ਲੈਂਦੇ ਆ। ਦੁਨੀਆ ਦੇ ਨਾਲ ਹੀ ਆ,
ਨਹੀਂ, ਮੈਂ ਵੀ ਨਹੀਂ ਅਨਮੋਲ ਨੂੰ ਕੋਲ ਹੋਣ ਦੇਣਾ ਉਹਦੇ, ਬਿਲਕੁਲ ਨਹੀਂ ਕੋਲ ਜਾਣ ਦੇਣਾ।
ਦੁਨੀਆ ਦੇ ਨਾਲ ਹੀ ਆ ਜਿੱਦਾਂ ਹੁਣ।
ਹਾਂ, ਬਿਲਕੁਲ ਨਹੀਂ ਜਾਣ ਦੇਣਾ। ਇਹਨੂੰ ਪਤਾ ਕੀ ਲੱਗੂਗਾ ਵੀ ਹਾਂ ਮੈਂ ਕੁੜੀਆਂ ਨੂੰ ਉੱਧਰ ਬਾਹਰ ਭੇਜਿਆ ਵਾ।
ਹਾਂ, ਮੈਂ ਤਾਂ ਅੱਜ ਤੋਂ ਬਾਅਦ ਨਾ ਮੰਮੀ ਨੂੰ ਬੁਲਾਉਣਾ ਨਹੀਂ ਜੀ।
ਕਿਉਂਕਿ ਜਿਹਨੇ ਮੇਰੀਆਂ ਧੀਆਂ ਘਰੋਂ ਕਢਾਤੀਆਂ ਨਾ, ਉਹ ਮੇਰੀ ਕੀ ਲੱਗਦੀ ਹੈ?
ਮੈਂ ਤਾਂ ਆਪ ਨਹੀਂ ਬੁਲਾਉਣਾ, ਮੈਂ ਤਾਂ ਆਪ ਛੱਡ ਦੇਣੀ ਆ ਬਿਲਕੁਲ, ਰਵੇ ਕੱਲੀ।
ਹਾਂ।
ਨਾ ਤੁਹਾਨੂੰ ਦੋਨਾਂ ਨੂੰ ਚੁਗਲੀਆਂ ਕਰਨ ਤੋਂ, ਗੱਲਾਂ ਕਰਨ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਹੈਗਾ? ਉੱਠ ਕੇ ਕੋਈ ਕੰਮ ਕਰ ਲਓ।
ਮੰਮੀ ਕੰਮ ਕਰਦੇ ਆ, ਲਸਣ ਛਿੱਲਦੇ ਆ।
ਕਦੋਂ ਦੀ ਮੈਂ ਸੁਣਦੀ ਪਈ ਆ ਤੁਹਾਡੀਆਂ, ਲਸਣ ਛਿੱਲਣ ਤੇ ਹੀ ਤੁਸੀਂ ਘੰਟਾ ਲਾਤਾ। ਤੇ ਤੈਨੂੰ ਹੁਣ ਠੰਡ ਪੈ ਗਈ ਮੇਰਾ ਪੋਤਾ ਵੀ ਦੂਰ ਕਰਾ ਕੇ।
ਇਹਨੇ ਕਾਹਦਾ ਕਰਵਾਤਾ?
ਤੇ ਹੋਰ ਕਿੰਨੇ ਕਰਵਾਇਆ?
ਤੁਹਾਡੀਆਂ ਹਰਕਤਾਂ ਕਰਕੇ ਹੋਇਆ ਦੂਰ।
ਮੇਰੀਆਂ ਹਰਕਤਾਂ, ਮੈਂ ਕੀ ਕਿਹਾ ਵਾ?
ਹਾਂ, ਉਹਨੂੰ ਨਹੀਂ ਕੁਛ ਕਹਿਣਾ ਹੈਗਾ।
ਆ ਦੇਖ ਲੈ ਇਹਦੇ ਚ ਕਿੰਨੀ ਅਣਖ ਹੈ, ਕਿਵੇਂ ਉੱਠ ਕੇ ਗਈ ਆ ਧੱਕਾ ਮਾਰ ਕੇ ਮੈਨੂੰ।
ਫਿਰ ਤੁਹਾਨੂੰ ਐਂ ਧੱਕੇ ਪੈਣਗੇ ਮੰਮੀ, ਜੇ ਤੁਸੀਂ ਚੱਜ ਦੇ ਕੰਮ ਕਰੋਗੇ ਨਾ ਤਾਂ ਤੁਹਾਡੀ ਸੇਵਾ ਹੋਊ, ਜੇ ਤੁਸੀਂ ਧੱਕੇ ਖਾਣ ਵਾਲੇ ਕੰਮ ਕਰੋਗੇ ਧੱਕੇ ਹੀ ਪੈਣਗੇ ਤੁਹਾਨੂੰ।
ਨਹੀਂ, ਮੈਂ ਕੀ ਧੱਕੇ ਖਾਣ ਵਾਲੇ ਕੰਮ ਕੀਤੇ ਆ? ਮੈਂ ਇਹਦੀਆਂ ਕੁੜੀਆਂ ਨੂੰ ਇਹ ਤੋਂ ਦੂਰ ਕਰਾਇਆ ਵਾ?
ਬਸ ਜੇ ਤੁਸੀਂ ਹੋਰ ਕਿਹਨੇ ਕੀਤਾ ਵਾ? ਅੱਜ ਤੋਂ ਬਾਅਦ ਨਾ ਤੁਸੀਂ ਮੈਨੂੰ ਬੁਲਾਉਣਾ ਨਾ ਉਹਨੂੰ ਬੁਲਾਉਣਾ, ਆਪਣਾ ਰੋਟੀ ਤੱਕ ਮਤਲਬ ਰੱਖੋ।
ਤੇ ਦਫਾ ਹੋਵੋ, ਮੇਰੀਆਂ ਤੁਹਾਡੇ ਬਿਨਾਂ ਬਾਹਾਂ ਆਕੜੀਆਂ ਨੇ ਵੀ ਮੈਂ ਤੁਹਾਡੇ ਬਿਨਾਂ ਰਹਿ ਨਹੀਂ ਸਕਦੀ? ਮਗਰੋਂ ਲੱਥੋ ਮੇਰੇ, ਮੈਨੂੰ ਤਾਂ ਮੇਰੇ ਪੋਤੇ ਤੱਕ ਮਤਲਬ ਆ।